सरकार ने गुरु नानक देव विश्वविद्यालय अमृतसर पंजाब को वर्ष दो हज़ार बाईस दो हज़ार तेईस की अवधि के लिए मौलाना अबुल कलाम आज़ाद ट्रॉफी का विजेता घोषित किया है। गुरु नानक देव विश्वविद्यालय अमृतसर पंजाब, professor doctor Jaspal Singh Sandhu, doctor Kanwar Mandeep. Professor doctor Jaspal Singh Sandhu, doctor Kanwar Mandeep.
ਸੋ ਗਰਾਊਂਡ ਤੋਂ ਹੀ ਬੱਚਿਆਂ ਨੂੰ ਉੱਥੇ ਕੋਚ ਮਿਲੇ, ਉਹਨਾਂ ਨੂੰ ਡਾਈਟ ਮਿਲੇ, ਕਿਉਂਕਿ ਨਰਸਰੀ ਨਰਸਰੀ ਦੇ ਵਿੱਚ ਕੋਚ ਵੀ ਹੋਊਗਾ ਅਤੇ ਡੇਲੀ ਸੱਠ ਬੱਚਿਆਂ ਨੂੰ ਉੱਥੇ ਡਾਈਟ ਮਿਲੂਗੀ।
ਟਾਰਗੇਟ ਬੇਸਡ ਕੰਮ ਕਰ ਰਹੇ ਹੋ।
ਤਕਰੀਬਨ ਜਿੱਦਣ ਇੱਕ ਹਜ਼ਾਰ ਨਰਸਰੀ ਖੁੱਲ੍ਹ ਗਈ ਤਾਂ ਸੱਠ ਹਜ਼ਾਰ ਬੱਚੇ ਨੂੰ ਡੇਲੀ ਡਾਈਟ ਮਿਲੂਗੀ। ਜਿਹੜੇ ਬੱਚੇ ਨੇ ਜੋ ਖੇਡਾਂ ਵਾਲੇ ਪਾਸੇ ਲੱਗੇ ਹੋਣਗੇ, ਹੁਣ ਨਰਸਰੀ ਜੇ ਬਣੀਆਂ ਹੋਣਗੀਆਂ, ਬੱਚੇ ਸ਼ਾਮ ਨੂੰ ਰੋਜ਼ ਗਰਾਊਂਡ ਜਾਂਦੇ ਹੋਣਗੇ, ਤਾਂ ਡਰੱਗਜ਼ ਦੀ ਡਿਮਾਂਡ ਕੌਣ ਕਰੂਗਾ, ਖਾਊਗਾ ਕੌਣ? ਸੋ
ਬਟ ਸਪੋਰਟਸ ਪ੍ਰਮੋਸ਼ਨ ਦਾ ਇੱਕ ਬੜਾ ਐਡਵਾਂਟੇਜ ਹੈਗਾ ਕਿ ਬੱਚੇ ਇੰਗੇਜ ਹੋ ਜਾਂਦੇ ਫਰੂਟਫੁਲੀ। ਅਦਰਵਾਈਜ਼ ਜੇ ਕੱਲ੍ਹ ਵਿਹਲਾ ਆਦਮੀ ਬੈਠੇਗਾ, ਸੌ ਗੱਲਾਂ ਸੋਚੇਗਾ, ਨਸ਼ਾ ਕਰੇਗਾ ਤੇ ਬਹੁਤ ਪੰਗੇ ਪੈਣਗੇ ਨਾ। ਇਹ ਨਸ਼ਾ ਸਾਡੇ ਟੈਕਨੀਕਲੀ ਯੂਨੀਵਰਸਿਟੀ ਵਿੱਚ ਨਸ਼ਾ ਨਹੀਂ ਹੈ। ਨਸ਼ਾ ਨਾ ਹੋਣ ਦਾ ਰੀਜ਼ਨ ਇਹ ਹੈ ਕਿ ਸਪੋਰਟਿੰਗ ਕਲਚਰ ਬਹੁਤ ਜ਼ਿਆਦਾ ਹੈ ਇੱਥੇ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪੱਚੀਵੀਂ ਵਾਰੀ MAKA ਟਰਾਫੀ, ਮੌਲਾਨਾ ਅਬੁਲ ਕਲਾਮ ਆਜ਼ਾਦ ਟਰਾਫੀ ਜਿੱਤੀ ਗਈ ਹੈ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਇੱਕ ਦਿਨ ਪਹਿਲਾਂ ਹੀ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਕੋਲੋਂ ਇਹ ਟਰਾਫੀ ਲੈ ਕੇ ਆਏ ਨੇ ਤੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ MAKA ਟਰਾਫੀ ਦੇ ਆਉਣ ਤੇ ਵਿਦਿਆਰਥੀਆਂ ਵੱਲੋਂ ਸਵਾਗਤ ਕੀਤਾ ਗਿਆ ਹੈ। ਖਾਸ ਤੌਰ ਤੇ ਪਹੁੰਚੇ ਨੇ ਇੱਥੇ ਗੁਰਮੀਤ ਸਿੰਘ ਮੀਤ ਹੇਰ, ਜਿਹੜੇ ਕਿ ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨੇ, ਖੇਡ ਮੰਤਰੀ ਨੇ। ਹੇਰ ਸਾਹਿਬ, ਨਮਸਕਾਰ ਜੀ।
ਹਾਂ, ਨਮਸਕਾਰ ਜੀ, ਬਹੁਤ ਬਹੁਤ।
ਪਹਿਲੇ ਤੇ MAKA ਟਰਾਫੀ ਜਿੱਤੀ ਵੀ ਪੰਜਵੀਂ ਵਾਰੀ ਜਿੱਤੀ ਹੈ ਜੀ, ਬਹੁਤ ਬਹੁਤ ਤੁਹਾਨੂੰ ਵਧਾਈਆਂ ਕਿਉਂਕਿ ਤੁਸੀਂ ਇਸ ਵੇਲੇ ਖੇਡ ਮੰਤਰੀ ਹੋ ਪੰਜਾਬ ਦੇ।
ਨਹੀਂ, ਸਾਰੇ ਪੰਜਾਬੀਆਂ ਨੂੰ ਵਧਾਈਆਂ ਜੀ ਅਤੇ ਸਾਰੇ ਜਿਹੜੇ ਜੀ ਐਨ ਡੀ ਯੂ ਦਾ ਪਰਿਵਾਰ ਆ, ਸਾਰੇ ਉਹਨਾਂ ਨੂੰ ਬਹੁਤ ਵਧਾਈਆਂ, ਵੀ ਸੀ ਸਾਹਿਬ ਨੂੰ, ਸਾਰੀ ਟੀਮ ਨੂੰ, ਸਾਰਿਆਂ ਨੇ ਬੜੀ ਮਿਹਨਤ ਕੀਤੀ ਖਿਡਾਰੀਆਂ ਨੇ। ਅਤੇ ਚਲੋ ਇੱਕ ਵਾਰੀ ਤਾਂ ਕੋਈ ਚੀਜ਼ ਅਚੀਵ ਕੀਤੀ ਜਾ ਸਕਦੀ ਹੈ, MAKA ਟਰਾਫੀ ਇੱਕ ਵਾਰੀ, ਦੁਬਾਰਾ ਉਸੇ ਜਗ੍ਹਾ 'ਤੇ ਮੇਨਟੇਨ ਰਹਿਣਾ, ਦੁਬਾਰਾ ਦੁਬਾਰਾ ਜਿੱਤਣਾ ਅਤੇ ਐਡੇ ਵੱਡੇ ਡਿਫਰੈਂਸ ਦੇ ਨਾਲ ਜਿੱਤਣਾ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਸੋ ਮੈਂ ਸਾਰੀ ਜਿਹੜੀ ਟੀਮ ਨੂੰ, ਵੀ ਸੀ ਸਾਹਿਬ ਨੂੰ, ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।
ਅੱਛਾ ਹੇਰ ਸਾਹਿਬ, ਦੇਖੋ ਜਦੋਂ ਦੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਨਵੀਂ ਖੇਡ ਨੀਤੀ ਵੀ ਆਈ, ਬਹੁਤ ਸਾਰੇ ਉਪਰਾਲੇ ਕੀਤੇ ਵੀ ਤਾਂ ਕਿ ਖੇਡਾਂ ਨੂੰ ਜਿਹੜਾ ਪ੍ਰਫੁੱਲਤ ਕੀਤਾ ਜਾਵੇ। ਯੂਨੀਵਰਸਿਟੀ ਦੇਖੋ ਪ੍ਰਾਈਮ ਇੱਥੇ ਇੱਕ ਐਸਟ੍ਰੋਟਰਫ ਹੁੰਦੀ ਸੀ once upon a time, athletic track ਜਿਹੜਾ ਉਹ, ਇਹ ਦੋ ਚੀਜ਼ਾਂ ਬੜੀਆਂ ਰਿਕੁਆਇਰਡ ਹੈ ਕਿਉਂਕਿ ਇਸ ਵਾਰੀ ਵੀ ਤੁਸੀਂ ਦੇਖੋ ਜੇ ਜਿੰਨੇ ਵੀ ਖਿਡਾਰੀ ਗਏ ਸਨ ਏਸ਼ੀਅਨ ਗੇਮਾਂ ਦੇ ਵਿੱਚ, ਉੱਨੀ ਮੇਰੇ ਖਿਆਲ ਮੈਡਲ ਆਏ ਤੇ ਤੇਰਾਂ ਜਿਹੜੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬੱਚੇ ਹੈ।
ਹਾਂਜੀ, ਮੈਂ ਇਹ ਆਪਣੇ ਭਾਸ਼ਣ 'ਚ ਵੀ ਜ਼ਿਕਰ ਕੀਤਾ ਕਿ ਉੱਨੀ ਬੱਚਿਆਂ ਦੇ ਮੈਡਲ ਆਉਣੇ ਇੱਕ ਯੂਨੀਵਰਸਿਟੀ ਦੇ, ਤੁਸੀਂ ਇੱਥੋਂ ਹੀ ਹਿਸਾਬ ਲਾ ਸਕਦੇ ਹੋ ਕਿ ਜੇ ਅੱਜ ਪੰਜਾਬ 'ਚ ਜਾਂ ਦੇਸ਼ ਦੇ ਜਿਹੜੇ ਇੰਟਰਨੈਸ਼ਨਲ ਖਿਡਾਰੀ ਆ ਉਹਨਾਂ 'ਚ ਜੀ ਐਨ ਡੀ ਯੂ ਦਾ ਜਿਹੜਾ ਕੀ ਕੰਟਰੀਬਿਊਸ਼ਨ ਹੈ, ਹੈ ਨਾ, ਅਤੇ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਅਤੇ ਬਾਕੀ ਇੱਥੇ ਜਿਹੜਾ ਇਨਫਰਾਸਟਰਕਚਰ ਹੈ ਆਲਰੇਡੀ ਕਈ ਜਿਵੇਂ ਵੈਲੋਡਰਮ ਹੁਣੇ ਬਣਾਇਆ ਗਿਆ ਹੈਗਾ, ਹੋਰ ਵੀ ਖੇਡਾਂ ਦਾ ਬੜਾ ਅੱਛਾ ਹੈਗਾ, ਤਾਂਹੀਓ ਜਿਹੜੇ ਮੈਡਲ ਨੇ ਆ ਰਹੇ ਆ। ਅਤੇ ਸਿੰਥੈਟਿਕ ਟਰੈਕ ਲਈ ਅੱਜ ਵੀ ਸੀ ਸਾਹਿਬ ਨੇ ਵੀ ਗੱਲ ਕਰੀ, ਵੈਸੇ ਵੀ ਸੀ ਸਾਹਿਬ ਆਪ ਹੀ ਬੜੇ ਹਿੰਮਤੀ ਆ, ਭੱਜ ਨੱਠ ਕਰਕੇ ਇਹਨਾਂ ਨੇ ਮੈਨੂੰ ਲੱਗਦਾ ਵੀ ਸਾਡੇ ਤੋਂ ਬਿਨਾਂ ਵੀ ਇਹ ਇਹਨਾਂ ਨੇ ਲਿਆ ਹੋਣਾ, ਪਰ ਅਸੀਂ ਵੀ ਉਹਦੇ 'ਚ ਜੋ ਸਹਿਯੋਗ ਜਿਹੜਾ ਕਰ ਸਕਦੇ ਆ ਕਰਾਂਗੇ। ਅਤੇ ਹਰ ਫੈਸਿਲਿਟੀ ਅਸੀਂ ਚਾਹੁੰਦੇ ਹਾਂ, ਕਿਉਂਕਿ ਜੇ ਕੋਈ ਇਤਨਾ ਅੱਛਾ ਪਰਫੋਰਮ ਕੋਈ ਯੂਨੀਵਰਸਿਟੀ ਕਰ ਰਹੀ ਹੈ ਤਾਂ ਸਰਕਾਰ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੇ 'ਚ ਹੋਰ ਸਹਿਯੋਗ ਜਿਹੜਾ ਕੀਤਾ ਜਾ ਸਕੇ, ਤਾਂ ਕਿ ਕੋਈ ਵੀ ਖਿਡਾਰੀ ਇਸ ਗੱਲ ਕਰਕੇ ਵਾਂਝਾ ਨਾ ਰਹਿ ਜਾਵੇ ਵੀ ਉਹ ਕਹੇ ਵੀ ਭਾਈ ਮੈਨੂੰ ਉਸ ਤਰ੍ਹਾਂ ਦਾ ਇੰਟਰਨੈਸ਼ਨਲ ਲੈਵਲ ਦਾ ਜਿਹੜੀ ਕੋਈ ਮੈਨੂੰ ਇਕਵਿਪਮੈਂਟ ਸੀ ਜਾਂ ਜਿਹੜਾ ਕੋਈ ਗਰਾਊਂਡ ਸੀ ਮੈਨੂੰ ਉਹ ਨਹੀਂ ਮਿਲ ਸਕਿਆ, ਵੀ ਤਾਂ ਕਰਕੇ ਮੈਂ ਜਿਹੜਾ ਮੈਡਲ ਤੋਂ ਖੁੰਝ ਗਿਆ। ਸੋ ਅਸੀਂ ਜੋ ਵੀ ਰਿਕੁਆਇਰਮੈਂਟਸ ਹੈ ਅਸੀਂ ਆਉਣ ਵਾਲੇ ਸਮੇਂ ਜ਼ਰੂਰ ਪੂਰੀਆਂ ਕਰਾਂਗੇ।
ਐਸਟ੍ਰੋਟਰਫ ਜਿਹੜੀ ਹੈ ਉਹਦੇ ਬਾਰੇ ਨਹੀਂ ਤੁਸੀਂ ਕਿਹਾ ਜੀ।
ਐਸਟ੍ਰੋਟਰਫ ਵੀ ਜ਼ਰੂਰ ਜੀ, ਮੈਂ ਮੈਨੂੰ ਲੱਗਦਾ ਕਿ ਆਲਰੇਡੀ ਐਸਟ੍ਰੋਟਰਫ ਇੱਥੇ ਹੈ ਅਤੇ ਜੇ ਕੋਈ ਉਹਨੂੰ ਰਿਪਲੇਸ ਕਰਨ ਦੀ, ਦੁਬਾਰਾ ਰਿਪੇਅਰ ਕਰਨ ਦੀ ਕੋਈ ਜ਼ਰੂਰਤ ਹੈ, ਨਵੀਂ ਲਗਾਉਣ ਦੀ ਜ਼ਰੂਰਤ ਹੈ, ਤਾਂ ਉਹ ਵੀ 'ਤੇ ਵੀ ਜ਼ਰੂਰ ਅਸੀਂ ਕਰਾਂਗੇ ਕੰਸੀਡਰ।
ਮਾਨ ਸਾਹਿਬ ਨੇ ਵੀ ਟਵੀਟ ਕਰਕੇ ਵਧਾਈ ਦਿੱਤੀ ਜੀ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਵੀ ਤੇ ਪੂਰੀ ਟੀਮ ਨੂੰ ਵੀ ਇਹਨਾਂ ਦੀ। ਸਰ ਦੇਖੋ, ਬੇਸਿਕ ਅਸੀਂ ਬਰੀਡ ਤਿਆਰ ਕਰਨ ਵਾਸਤੇ ਖਿਡਾਰੀਆਂ ਦੀ, ਉਹਦੇ ਲਈ ਕਿਆ ਪਾਲਿਸੀ, ਕਿਆ ਨਵੀਂ ਚੀਜ਼ਾਂ, ਕੋਚਿਸ ਨਹੀਂ ਹੈ, ਬਹੁਤ ਸਾਰੀਆਂ ਹੋਰ ਚੀਜ਼ਾਂ ਜਿਹੜੀਆਂ ਕਿ ਡਾਈਟ ਨੂੰ ਲੈ ਕੇ ਵੀ ਕਈ ਵਾਰੀ ਸਾਹਮਣੇ ਚੀਜ਼ਾਂ ਆਉਂਦੀਆਂ, ਇਹਨੂੰ ਲੈ ਕੇ ਕੀ ਕਰ ਰਹੇ ਜੀ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਪੰਜਾਬ ਦੇ ਵਿੱਚ ਕੇਵਲ ਤਕਰੀਬਨ ਤਿੰਨ ਸੌ ਕੋਚਸ ਸੀ, ਅਸੀਂ ਪਿਛਲੇ ਸਮੇਂ 'ਚ ਵੀ ਹੁਣ ਰੱਖੇ ਨੇ, ਅਤੇ ਨਵੀਂ ਪਾਲਿਸੀ 'ਚ ਅਸੀਂ ਤੇਈ ਸੌ ਜਿਹੜੀਆਂ ਪੋਸਟਸ ਹੈ ਨਵੀਆਂ ਕ੍ਰੀਏਟ ਜਿਹੜੀਆਂ ਕੀਤੀਆਂ ਨੇ, ਜਿਹਦੇ 'ਚ ਕੋਚ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਰੱਖੇ ਜਾਣਗੇ। ਕਿਉਂਕਿ ਜੇ ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ 'ਚੋਂ ਜਾਂ ਕਿਤੇ ਸ਼ਹਿਰ 'ਚੋਂ ਤੁਸੀਂ ਕੋਈ ਖਿਡਾਰੀ ਤਿਆਰ ਕਰਨਾ ਤਾਂ ਬਿਨਾਂ ਕੋਚਿੰਗ ਤੋਂ ਨਹੀਂ ਹੋ ਸਕਦਾ। ਉਹਦੇ ਲਈ ਕੋਚਿੰਗ ਮੈਨੂੰ ਲੱਗਦਾ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈ ਇੱਕ ਖਿਡਾਰੀ ਦੀ ਜ਼ਿੰਦਗੀ 'ਚ। ਸੋ ਅਸੀਂ ਜਿਹੜੀਆਂ ਸਪੋਰਟਸ ਨਰਸਰੀਜ਼ ਪੂਰੇ ਪੰਜਾਬ 'ਚ ਖੋਲ੍ਹ ਰਹੇ ਹਾਂ, ਇੱਕ ਹਜ਼ਾਰ ਨਰਸਰੀ ਹੋਊਗੀ, ਅਤੇ ਉਹਦੇ 'ਚ ਵੀ ਅਸੀਂ ਇਹ ਨਹੀਂ ਵੀ ਕੋਈ ਉਹ ਬਿਨਾਂ ਕੋਈ ਉਹਦੀ ਕੋਈ ਗਰਾਊਂਡ 'ਤੇ ਕੋਈ ਐਕਸਰਸਾਈਜ਼ ਕੀਤੇ ਬਿਨਾਂ, ਸਟੱਡੀ ਕੀਤੇ ਬਿਨਾਂ ਕੋਈ ਖੋਲ੍ਹ ਰਹੇ ਹਾਂ। ਅਸੀਂ ਸਾਰੇ ਕਿਤੋਂ, ਸਾਰੇ ਅਸੀਂ ਆਪਣੇ ਡੀ ਐਸ ਓਸ ਤੋਂ, ਈਵਨ ਸਾਡੀਆਂ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਣਾ ਨਾ, ਉਹਦੇ ਵਿੱਚੋਂ ਵੀ, ਕਿਉਂਕਿ ਔਨਲਾਈਨ ਬੱਚੇ ਰਜਿਸਟਰ ਕਰਦੇ ਆ, ਕਿਹੜੇ ਏਰੀਏ 'ਚੋਂ ਕਿਹੜੀ ਗੇਮ ਲਈ ਜ਼ਿਆਦਾ ਰਜਿਸਟਰ ਕਰ ਰਹੇ ਆ, ਸਾਨੂੰ ਉਹਦੇ 'ਚ ਹੀ ਪਤਾ ਲੱਗ ਜਾਂਦਾ। ਜੇ ਮੈਂ ਤੁਹਾਨੂੰ ਉਦਾਹਰਨ ਤੌਰ 'ਤੇ ਦੱਸਾਂ, ਤੁਹਾਨੂੰ ਹੈਰਾਨੀ ਹੋਊਗੀ ਜੇ ਮੈਂ ਤੁਹਾਡੇ ਤੋਂ ਪੁੱਛਾਂ ਕਿ ਰੋਲਰ ਸਕੇਟਿੰਗ ਸਭ ਤੋਂ ਜ਼ਿਆਦਾ ਕਿੱਥੇ ਹੋਊਗੀ, ਤਾਂ ਤੁਸੀਂ ਆਪਦੇ ਆਪ ਤੁਹਾਡੇ ਦਿਮਾਗ 'ਚ ਕੋਈ ਵੱਡਾ ਜ਼ਿਲ੍ਹਾ ਹੋਊਗਾ ਵੀ ਅੰਮ੍ਰਿਤਸਰ ਹੁੰਦੀ ਹੋਊਗੀ, ਜਲੰਧਰ ਹੁੰਦੀ ਹੋਊਗੀ, ਲੁਧਿਆਣੇ ਹੁੰਦੀ ਹੋਊਗੀ, ਪਰ ਤੁਸੀਂ ਹੈਰਾਨ ਹੋਵੋਗੇ ਕਿ ਫਤਿਹਗੜ੍ਹ ਸਾਹਿਬ 'ਚ ਸਭ ਤੋਂ ਜ਼ਿਆਦਾ ਪਾਰਟੀਸਪੇਸ਼ਨ ਆਈ।
It ਮੀਨ ਸਾਨੂੰ ਹੁਣ ਇਹ ਪਤਾ ਵੀ ਰੋਲਰ ਸਕੇਟਿੰਗ ਦੀ ਜਿਹੜੀ ਨਰਸਰੀ ਆ ਉਹ ਫਤਿਹਗੜ੍ਹ ਸਾਹਿਬ ਦੇਣੀ ਹੈ, ਸੰਗਰੂਰ ਤੋਂ ਬੜੀ ਆ ਰਹੀ ਹੈ ਵੀ ਉਹ ਸੰਗਰੂਰ ਦੇਣੀ ਹੈ। ਬਾਕਸਿੰਗ ਦੀ ਸਾਡਾ ਸੰਗਰੂਰ ਬਰਨਾਲੇ ਤੋਂ ਬਹੁਤ ਆ ਰਹੀ ਹੈ ਵੀ ਉਹਦੀ ਜਿਹੜੀ ਨਰਸਰੀਜ਼ ਹੈ ਵੀ ਉੱਥੇ ਉਸ ਚੀਜ਼ ਦੀ ਦੇਣੀ ਹੈ ਜਿੱਥੇ ਆਲਰੇਡੀ ਜਿਹੜੀ ਚੀਜ਼ ਦਾ ਕਲਚਰ ਜਿਹੜਾ ਉਹ ਬਣਿਆ ਹੋਇਆ। ਜਿਵੇਂ ਤੁਹਾਡੇ ਏਰੀਏ 'ਚ ਇੱਥੇ ਵਾਲੀਬਾਲ ਵੀ ਚੱਲਦੀ ਹੈ, ਇੱਥੇ ਰੈਸਲਿੰਗ ਵੀ ਚੱਲਦੀ ਹੈ, ਇਸ ਏਰੀਏ 'ਚ ਕਬੱਡੀ ਵੀ ਚੱਲਦੀ ਹੈ। ਅਸੀਂ ਉਵੇਂ ਉਵੇਂ ਜਿਹੜੀ ਪਾਕਟ 'ਚ ਕਈ ਵਾਰ ਕਿਸੇ ਪਿੰਡ ਦਾ ਹੁੰਦਾ, ਹੁਣ ਜਿਵੇਂ ਸਾਡੇ ਉੱਥੇ ਬੜਬਰ ਪਿੰਡ ਹੈ, ਉੱਥੇ ਬੜਬਰ 'ਚ ਮੈਂ ਕਹਿੰਦਾ ਵੀ ਅੱਧਾ ਬੜਬਰ ਪੁਲਿਸ 'ਚ ਭਰਤੀ ਹੈ ਅਤੇ ਵਾਲੀਬਾਲ ਖੇਡਦੇ ਆ, ਤਾਂ ਕਰਕੇ ਅਸੀਂ ਉੱਥੇ ਵਾਲੀਬਾਲ ਦੀ ਨਰਸਰੀ ਦੇ ਰਹੇ ਹਾਂ। ਸੋ ਗਰਾਊਂਡ ਤੋਂ ਹੀ ਬੱਚਿਆਂ ਨੂੰ ਉੱਥੇ ਕੋਚ ਮਿਲੇ, ਉਹਨਾਂ ਨੂੰ ਡਾਈਟ ਮਿਲੇ, ਕਿਉਂਕਿ ਨਰਸਰੀ ਹਾਂ ਨਰਸਰੀ ਦੇ ਵਿੱਚ ਕੋਚ ਵੀ ਹੋਊਗਾ ਅਤੇ ਡੇਲੀ ਸੱਠ ਬੱਚਿਆਂ ਨੂੰ ਉੱਥੇ ਡਾਈਟ ਮਿਲੂਗੀ।
ਮਤਲਬ ਟਾਰਗੇਟ ਬੇਸਡ ਕੰਮ ਕਰ ਰਹੇ ਹੋ।
ਤਕਰੀਬਨ ਜਿੱਦਣ ਇੱਕ ਹਜ਼ਾਰ ਨਰਸਰੀ ਖੁੱਲ੍ਹ ਗਈ ਤਾਂ ਸੱਠ ਹਜ਼ਾਰ ਬੱਚੇ ਨੂੰ ਡੇਲੀ ਡਾਈਟ ਮਿਲੂਗੀ। ਸੋ ਇੱਕ ਗਰਾਊਂਡ ਤੋਂ ਪਨੀਰੀ ਜਿਹੜੀ ਤਿਆਰ ਕਰਨੀ ਆ ਉਹ ਨਰਸਰੀਜ਼ ਦੇ ਰਾਹੀਂ ਹੋਊਗੀ। ਉਸ ਤੋਂ ਬਾਅਦ ਜਿਹੜੇ ਕੋਈ ਬੱਚੇ ਅੱਛੇ ਹੋਣਗੇ, ਕੋਈ ਸਟੇਟ ਨੈਸ਼ਨਲ ਲੈਵਲ 'ਤੇ ਆ ਜਾਣਗੇ, ਫਿਰ ਉਹਨਾਂ ਨੂੰ ਜਿਹੜਾ ਜਿਹੜੇ ਸਾਡੇ ਸੈਂਟਰ ਆਫ ਐਕਸਲੈਂਸ ਨੇ ਉੱਥੇ ਲੈ ਕੇ ਜਿਹੜਾ ਉਹਨਾਂ ਨੂੰ ਜਿਹੜਾ ਟ੍ਰੇਨ ਹੈ ਉਹ ਕੀਤਾ ਜਾਊਗਾ।
ਅੱਛਾ ਹੇਰ ਸਾਹਿਬ, ਦੇਖੋ ਨਸ਼ਾ ਪੰਜਾਬ ਦੀ ਵੱਡੀ ਸਮੱਸਿਆ ਹੈ, ਬੱਚਿਆਂ ਨੂੰ ਜੇ ਖੇਡਾਂ ਵੱਲ ਲਾਇਆ ਜਾਏ, ਇੱਕ ਇਹਦੇ ਤੋਂ ਵੀ ਲਾਹਨਤ ਤੋਂ ਦੂਰ ਕੀਤਾ ਜਾ।
ਇਹ ਤਾਂ ਹੈ ਹੀ ਹੈ ਜੀ, ਮੇਰਾ ਆਪਦਾ ਮੰਨਣਾ ਹੈਗਾ ਕਿ ਭਾਵੇਂ ਸਾਡੀ ਪੁਲਿਸ ਬੜੀ ਹਿੰਮਤ ਨਾਲ ਕੰਮ ਕਰ ਰਹੀ ਹੈ, ਰੋਜ਼ ਕਰੋੜਾਂ ਰੁਪਏ ਦੇ ਡਰੱਗ ਜਿਹੜੇ ਆ ਫੜੇ ਜਾਂਦੇ ਆ, ਪਰ ਕਿਤੇ ਨਾ ਕਿਤੇ ਇਹ ਸਾਡੇ ਸੀ ਐਮ ਸਾਹਿਬ, ਅਸੀਂ ਵੀ ਸਾਰੇ ਇਸ ਗੱਲ ਨਾਲ ਸਹਿਮਤ ਹਾਂ ਕਿ ਜਿੰਨਾ ਟਾਈਮ ਨਾ ਜਿਹੜੀ ਚੀਜ਼ ਦੀ ਡਿਮਾਂਡ ਹੈ ਉਹਦੀ ਸਪਲਾਈ ਬੰਦ ਕਰਨਾ ਬੜਾ ਮੁਸ਼ਕਿਲ ਹੈ। ਇਹ ਕੋਈ ਇਹ ਨਹੀਂ ਸਾਰੇ ਯੂਨੀਵਰਸਲ ਇੱਕੋ ਹੀ ਉਹ ਹੈਗਾ ਹੈ ਨਾ। ਤੁਸੀਂ ਜਿਹੜੇ ਮੁਲਕਾਂ 'ਚ ਕਹਿ ਲਓ ਵੀ ਸਜ਼ਾ ਫਾਂਸੀ ਹੈ, ਉੱਥੇ ਵੀ ਕਈ ਜਿਹੜੇ ਆ ਸਮਗਲਿੰਗ ਜਿਹੜੀ ਡਰੱਗਸ ਦੀ ਹੋਈ ਜਾਂਦੀ ਹੈ, ਹੈ ਨਾ। ਸੋ ਸਖਤੀ ਬਹੁਤ ਕੀਤੀ ਹੋਈ ਹੈ, ਉੱਧਰੋਂ ਵੀ ਅਸੀਂ ਠੱਲ੍ਹ ਪਾ ਰਹੇ ਹਾਂ, ਪਰ ਨਾਲ ਨਾਲ ਅਸੀਂ ਕਿ ਡਿਮਾਂਡ ਹੀ ਖਤਮ ਹੋਵੇ, ਜਿਹੜੇ ਬੱਚੇ ਨੇ ਜੋ ਖੇਡਾਂ ਵਾਲੇ ਪਾਸੇ ਲੱਗੇ ਹੋਣਗੇ, ਹੁਣ ਨਰਸਰੀ ਜੇ ਬਣੀਆਂ ਹੋਣਗੀਆਂ, ਬੱਚੇ ਸ਼ਾਮ ਨੂੰ ਰੋਜ਼ ਗਰਾਊਂਡ ਜਾਂਦੇ ਹੋਣਗੇ, ਤਾਂ ਡਰੱਗਸ ਦੀ ਡਿਮਾਂਡ ਕੌਣ ਕਰੂਗਾ, ਖਾਊਗਾ ਕੌਣ? ਸੋ ਅਸੀਂ ਉੱਧਰ ਨੂੰ ਲੱਗੇ ਹੋਏ ਕਿ ਨਵੀਂ ਪਨੀਰੀ ਨੂੰ, ਨਵੇਂ ਬੱਚਿਆਂ ਨੂੰ ਡਰੱਗਸ ਤੋਂ ਕਿਵੇਂ ਬਚਾਉਣਾ। ਅਸੀਂ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ, ਇਹਦਾ ਨਾ ਪ੍ਰੈਕਟੀਕਲੀ ਤੁਸੀਂ ਜੇ ਗਰਾਊਂਡ 'ਚ ਪਿੰਡਾਂ ਜਾ ਕੇ ਦੇਖੋਗੇ ਤੁਹਾਨੂੰ ਉਹਦਾ ਇਫੈਕਟ ਦਿਖੂਗਾ। ਜਦੋਂ ਪਿਛਲੀ ਵਾਰ ਜੇ ਮੈਂ ਦੱਸਿਆ ਕਿ ਤਿੰਨ ਲੱਖ ਬੱਚਿਆਂ ਨੇ ਪਾਰਟੀਸਪੇਟ ਕੀਤਾ ਖੇਡਾਂ ਵਤਨ ਪੰਜਾਬ ਦੀਆਂ 'ਚ, ਐਤਕੀ ਚਾਰ ਲੱਖ ਪੈਂਤੀ ਹਜ਼ਾਰ। ਜਦੋਂ ਖੇਡਾਂ ਸ਼ੁਰੂ ਹੋਣੀਆਂ ਹੁੰਦੀਆਂ ਉਦੋਂ ਇੱਕ ਦੋ ਮਹੀਨੇ ਪਹਿਲਾਂ ਪਿੰਡਾਂ 'ਚ ਜਦੋਂ ਅਸੀਂ ਪਿਛਲੀ ਵਾਰ ਅਨਾਊਂਸ ਕੀਤਾ, ਜਿਹੜੇ ਪਿੰਡਾਂ 'ਚ ਪੰਜ ਪੰਜ ਛੇ ਛੇ ਸਾਲ ਤੋਂ ਗਰਾਊਂਡਾਂ 'ਚ ਘਾਹ ਨਹੀਂ ਸੀ ਕੱਟਿਆ ਗਿਆ, ਜਦੋਂ ਪਤਾ ਲੱਗਿਆ ਵੀ ਆਪਣੇ ਪਿੰਡ ਦੀ ਟੀਮ ਨੇ ਪਾਰਟੀਸਪੇਟ ਕਰਨਾ, ਲੋਕਾਂ ਨੇ ਘਾਹ ਕੱਟਿਆ, ਬੱਚਿਆਂ ਦੀ ਉੱਥੇ ਜਿਹੜੀ ਤਿਆਰੀ ਹੈ ਸ਼ੁਰੂ ਹੋਈ। ਮਤਲਬ ਕਿ ਪੰਜ ਪੰਜ ਛੇ ਛੇ ਦਸ ਦਸ ਸਾਲ ਬਾਅਦ ਕਈ ਪਿੰਡਾਂ 'ਚ ਬੱਚੇ ਦੁਬਾਰਾ ਜਿਹੜੇ ਆ ਗਰਾਊਂਡਸ ਦੇ ਵਿੱਚ ਆਏ। ਹਰ ਪਿੰਡ ਹਰ ਬਲੋਕ 'ਚੋਂ ਮੈਨੂੰ ਲੱਗਦਾ ਨਹੀਂ ਕੋਈ ਪਿੰਡ ਹੋਣਾ ਵੀ ਜਿੱਥੋਂ ਖਿਡਾਰੀ ਜਿਹੜੇ ਆ ਉਹਦੇ 'ਚ ਪਾਰਟੀਸਪੇਟ ਜਿਹੜਾ ਉਹ ਨਹੀਂ ਕਰਦੇ।
ਸੋ ਉਹਦੇ ਨਾਲ ਇੱਕ ਪਿੰਡਾਂ ਦੇ ਵਿੱਚ ਕਲਚਰ ਜਿਹੜਾ ਖੇਡਾਂ ਵਾਲਾ ਉਹ ਰਿਵਾਈਵ ਹੋ ਰਿਹਾ ਅਤੇ ਮੈਨੂੰ ਲੱਗਦਾ ਵੀ ਉਹਦੇ ਨਾਲ ਨਸ਼ੇ ਨੂੰ ਠੱਲ੍ਹ ਪਾਉਣ 'ਚ ਬਹੁਤ ਵੱਡਾ ਜਿਹੜੀਆਂ ਖੇਡਾਂ ਨੇ ਜਿਹੜਾ ਉਹ ਯੋਗਦਾਨ ਜਿਹੜੀਆਂ ਪਾ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ 'ਚ ਵੀ ਪਾਉਣਗੀਆਂ।
ਸੀਐਮ ਸਾਹਿਬ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਜੀ ਕਿ ਜਿਵੇਂ ਲੁਧਿਆਣੇ 'ਚ ਛੱਬੀ ਜਨਵਰੀ ਦਾ ਪ੍ਰੋਗਰਾਮ ਸੀ, ਉਹਨਾਂ ਕਹਿ ਤਾ ਵੀ ਸਟੇਡੀਅਮਸ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਨਹੀਂ ਹੋਣਗੇ, ਕਿਉਂਕਿ ਜਦੋਂ ਉੱਥੇ ਬਹੁਤ ਸਾਰੀ ਰੈਸਲਸ ਹੁੰਦੀਆਂ। ਇਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ, ਇਹ ਜੇ ਸਮਝਣ ਵਾਲੇ ਜਿਹੜੇ ਮਤਲਬ ਕਿ ਖਿਡਾਰੀ ਨੇ ਉਹ ਇਸ ਭਾਵਨਾ ਨੂੰ ਸਮਝਣਗੇ। ਇਹ ਵੈਸੇ ਬੜੀ ਛੋਟੀ ਗੱਲ ਹੈ ਪਰ ਵੈਸੇ ਬਹੁਤ ਵੱਡੀ ਹੈ ਇੱਕ ਤਰੀਕੇ ਨਾਲ, ਕਿਉਂਕਿ ਆਮ ਬੰਦਾ ਜਿਹੜੇ ਕੋਈ ਅੱਗੇ ਮੈਂ ਇਹਦੇ ਨਾਲ ਪਤਾ ਲੱਗਦਾ ਵੀ ਸਰਕਾਰ ਦੀ ਖੇਡਾਂ ਨੂੰ ਲੈ ਕੇ ਭਾਵਨਾ ਕੀ ਹੈ, ਹੈ ਨਾ, ਇਹ ਇਹ ਸੋਚ ਕੀ ਹੈ, ਹੈ ਨਾ।
ਸੋਚ ਕੀ ਹੈ?
ਅੱਗੇ ਵੀ ਇੱਥੇ ਸਰਕਾਰਾਂ ਰਹੀਆਂ ਨੇ, ਤੂੰ ਦੇਖੋ ਸਿੰਥੈਟਿਕ ਟਰੈਕ ਅੱਜ ਲੱਗਿਆ ਛੇ ਸੱਤ ਕਰੋੜ ਦਾ, ਕਿਉਂਕਿ ਕਦੇ ਉਹ ਮੁੱਖ ਮੰਤਰੀ ਕਦੇ ਗਰਾਊਂਡ 'ਚ ਨਹੀਂ ਗਏ ਹੁੰਦੇ, ਕੁਛ ਪਤਾ ਹੀ ਨਹੀਂ ਹੁੰਦਾ। ਅਤੇ ਨਾ ਕਈ ਵਾਰ ਇੱਦਾਂ ਵੀ ਹੁੰਦਾ, ਕਈ ਵਾਰ ਅਫਸਰ ਵੀ ਉੱਥੇ ਇੱਦਾਂ ਦਾ ਆ ਜਾਂਦਾ ਜਿਹਨੂੰ ਕੋਈ ਨਾ ਲਗਾਵ ਹੁੰਦਾ ਨਾ ਪਤਾ ਹੁੰਦਾ ਵੀ ਇੱਥੇ ਤਿਆਰੀ ਕਰਨੀ ਹੈ, ਅਗਲੇ ਦਿਨ ਸਿੰਥੈਟਿਕ ਟਰੈਕ ਪੱਟ ਦਿੰਦੇ ਜੇ ਛੱਬੀ ਜਨਵਰੀ ਦਾ ਫੰਕਸ਼ਨ ਹੋਣਾ, ਪੰਦਰਾਂ ਅਗਸਤ ਦਾ ਹੋਣਾ।
ਇੱਥੇ ਤੇ ਇਹੋ ਜਿਹੇ ਅਫਸਰ ਵੀ ਸੀਗੇ ਜਿਹੜੇ ਜੀ ਕੁੱਤੇ ਨੂੰ ਜਦੋਂ ਸੈਰ ਕਰਾਉਣੀ ਹੁੰਦੀ ਤੇ ਕਹਿੰਦੇ ਵੀ ਬਾਹਰ ਚਲੋ ਬੱਚੇ।
ਹਾਂ, ਤੁਸੀਂ ਤੁਸੀਂ ਉਹ ਵੀ ਦੇਖਿਆ ਹੀ ਹੈ ਇੱਦਾਂ ਦੀਆਂ ਧਾਰਨਾ ਵੀ ਜਿਨ੍ਹਾਂ ਨੂੰ ਮਤਲਬ ਕਿ ਉਹੀ ਨਹੀਂ। ਹੁਣ ਇਹ ਤੁਸੀਂ ਦੇਖੋ ਵੀ ਇਹ ਸੋਚ ਹੈ ਸੀ ਐਮ ਸਾਹਿਬ ਦੀ ਭਾਵਨਾ ਕਿ ਉਹਨਾਂ ਨੇ ਕਿਹਾ ਵੀ ਕੋਈ ਛੱਬੀ ਜਨਵਰੀ ਪੰਦਰਾਂ ਅਗਸਤ ਦਾ ਫੰਕਸ਼ਨ ਜਿੱਥੇ ਸਾਡੇ ਖਿਡਾਰੀ ਜਿੱਥੇ ਪ੍ਰੈਕਟਿਸ ਕਰਦੇ, ਜਿੱਥੇ ਕੋਈ ਸਿੰਥੈਟਿਕ ਟਰੈਕ ਬਣੇ ਹੋਏ ਆ, ਉੱਥੇ ਨਹੀਂ ਹੋਊਗਾ। ਤੁਸੀਂ ਇੱਕ ਦਿਨ ਦੀ ਖਾਤਰ ਆਪਾਂ ਚਲ ਮਤਲਬ ਕਿ ਸਾਰਾ ਜਿਹੜਾ ਖਿਡਾਰੀਆਂ ਨੇ ਜਿੱਥੇ ਸਾਰਾ ਸਾਲ ਪ੍ਰੈਕਟਿਸ ਕਰਨੀ ਆ, ਉਹਨੂੰ ਗਰਾਊਂਡ ਨੂੰ ਬਰਬਾਦ ਜਿਹੜਾ ਉਹ ਕਰ ਦਿੰਦੇ ਆ। ਸੋ ਇਹ ਇਹ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਖੇਡਾਂ ਨੂੰ ਲੈ ਕੇ ਸੋਚ ਕੀ ਹੈ।
ਨਹੀਂ, ਵੈਸੇ ਉਸ ਤੋਂ ਪਹਿਲੇ ਵੀ ਜੀ ਜਦੋਂ ਰੈਸਲ ਚੱਲਦੀ ਹੈ ਤੇ ਕਾਫੀ ਦਿਨ ਉਹ ਖਰਾਬ ਤਾਂ ਹੁੰਦਾ ਹੀ ਨਹੀਂ ਜੀ। ਅੱਜ
ਖਿਡਾ ਖਿਡਾਰੀਆਂ ਦੇ ਪ੍ਰੈਕਟਿਸ ਦੇ ਵਿੱਚ ਵੀ ਵਿਘਨ ਤਾਂ ਪੈਂਦਾ ਹੀ ਪੈਂਦਾ, ਅਤੇ ਪਰ ਉਹ ਜਦੋਂ ਗਰਾਊਂਡ 'ਚ ਟੋਏ ਉੱਥੇ ਪੱਟ ਦਿੰਦੇ ਆ, ਉਸ ਤੋਂ ਬਾਅਦ ਪ੍ਰੈਕਟਿਸ ਜਿਹੜਾ ਵਿਘਨ ਤੋਂ ਬਾਅਦ ਉਹ ਸ਼ੁਰੂ ਕਰਨ ਜੋਗੇ ਵੀ ਨਹੀਂ ਰਹਿੰਦੇ।
ਅੱਜ ਦਾ ਲਾਸਟ ਸਵਾਲ ਹੈ ਜੀ। ਸਰਕਾਰ ਬਣੀ ਸੀ, ਬਹੁਤ ਸਾਰੀ ਕਰਪਸ਼ਨ ਦੇ ਦੇਖੋ ਅੰਦਰ ਕੀਤੇ ਗਏ ਬੰਦੇ, ਜੋ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਮੈਂ ਤਾਰੀਫ ਨਹੀਂ ਕਰ ਰਿਹਾ, ਜੋ ਹੋਇਆ ਉਹ ਦੱਸ ਰਿਹਾ, ਕਦੀ ਕੋਈ ਮੰਤਰੀ ਨੂੰ ਅੰਦਰ ਨਹੀਂ ਕੀਤਾ ਸਾਬਕਾ ਨੂੰ ਵੀ ਇਹ ਹੈਗਾ ਸੀ ਜਾਂਚ ਬਣਾ ਕਰ ਦਿਓ, ਸਿੱਟ ਬਣਾ ਦਿਓ ਤੇ ਸਿੱਟ ਨੂੰ ਫਿਰ ਕੂੜੇ ਦੇ ਡੱਬੇ ਸੱਟ ਦਿਓ। ਤੇ ਆਰੋਪ ਲਗਾਉਂਦੇ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਪੈਸੇ ਕਰਜ਼ ਲਈ ਜਾਂਦੀ ਤੇ ਕਰਜ਼ 'ਚ ਡੋਬਤਾ ਪੰਜਾਬ ਨੂੰ।
ਦੇਖੋ, ਇਹ ਪਿਛਲੇ ਦਿਨੀ ਫਾਈਨੈਂਸ ਮਿਨਿਸਟਰ ਸਾਹਿਬ ਨੇ ਵੀ ਜਿਹੜਾ ਇਹ ਗੱਲ ਬੜੇ ਵਾਰੀ ਸੀ ਐਮ ਸਾਹਿਬ ਨੇ ਵੀ ਬੜੇ ਪਲੇਟਫਾਰਮ 'ਤੇ ਰੱਖੀ। ਪੰਜਾਬ 'ਤੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ ਕਿਹੜੇ ਲੋਕਾਂ ਨੇ ਚਾੜ੍ਹਿਆ? ਹੁਣ ਤੁਸੀਂ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ ਹੋਵੇ, ਉਹ ਲਾਹੁਣਾ ਵੀ ਹੈ, ਉਹਨੂੰ ਲਾਹੁਣ ਦੇ ਲਈ ਵੀ ਜਿਹੜਾ ਉਹਦਾ ਵਿਆਜ ਆ ਰਿਹਾ, ਉਹਦੀ ਕਿਸ਼ਤ ਮੋੜਨੀ ਹੈ, ਉਹਦੇ ਲਈ ਵੀ ਜਿਹੜਾ ਸਟੇਟ ਨੂੰ ਜਿਹੜੇ ਪੈਸੇ ਹੈ ਉਹ ਲੈਣੇ ਪੈ ਰਹੇ ਆ। ਪਰ ਤੁਸੀਂ ਜੇ ਕੰਪੈਰੀਜ਼ਨ ਕਰੋਗੇ ਪਿਛਲੀਆਂ ਸਰਕਾਰਾਂ ਦੇ ਨਾਲ, ਇਹਨਾਂ ਨੇ ਕਰਜ਼ ਵੀ ਚੜ੍ਹਾਇਆ ਅਤੇ ਉਹ ਕੰਮ ਵੀ ਜਿਹੜੇ ਪੈਸੇ ਸੀ ਕਿਸੇ ਪੋਜ਼ੀਟਿਵ ਉਹਦੇ 'ਤੇ ਨਹੀਂ ਲਾਏ। ਸਾਨੂੰ ਐਂ ਨਹੀਂ ਸਮਝ ਆਉਂਦੀ ਵੀ ਜਦੋਂ ਨਾ ਤੁਸੀਂ ਲੋਕਾਂ ਨੂੰ ਬਿਜਲੀ ਦਿੱਤੀ, ਨਾ ਕੋਈ ਨਵੇਂ ਤੁਸੀਂ ਸਕੂਲ ਬਣਾਏ, ਨਾ ਕੋਈ ਨਵਾਂ ਤੁਸੀਂ ਮੈਡੀਕਲ ਕਾਲਜ ਬਣਾਇਆ, ਨਾ ਤੁਸੀਂ ਸੜਕਾਂ ਬਣਾਈਆਂ, ਟੋਲ ਟੈਕਸ ਤੁਸੀਂ ਇੰਨੇ ਇੰਨੇ ਲਾ ਕੇ ਰੱਖੇ, ਫਿਰ ਵੀ ਤੁਸੀਂ ਕਰਜ਼ਾ ਜਿਹੜਾ ਉਹ ਲਈ ਗਏ। ਨਾਲੇ ਤੁਸੀਂ ਕਾਮ ਜੇ ਆਪਾਂ ਹਿਸਾਬ ਲਾਈਏ, ਹੁਣ ਕਿਸੇ ਬੰਦੇ ਨੇ ਪੰਜਾਹ ਹਜ਼ਾਰ ਰੁਪਈਆ ਕਰਜ਼ ਚੱਕਿਆ ਹੋਇਆ ਤਾਂ ਉਹਨੂੰ ਪੰਜਾਹ ਹਜ਼ਾਰ ਦੀ ਜਿਹੜੀ ਕਿਸ਼ਤ ਵੀ ਘੱਟ ਹੋਊਗੀ, ਜਦੋਂ ਕਰਜ਼ਾ ਦੋ ਲੱਖ ਉਦੋਂ ਕਿਸ਼ਤ ਵੀ ਵੱਧ ਜੂ। ਹੁਣ ਸਾਨੂੰ ਤਾਂ ਤਿੰਨ ਲੱਖ ਕਰਕੇ ਦਿੱਤਾ, ਉਹ ਤਿੰਨ ਲੱਖ ਦੀ ਕਿਸ਼ਤ ਵੀ, ਉਹਦਾ ਵਿਆਜ ਵੀ ਇੰਨਾ। ਅਤੇ ਪਰ ਤੁਸੀਂ ਨਾਲ ਨਾਲ ਦੇਖੋ ਕਿ ਦੋ ਸਾਲ ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਅਸੀਂ ਸਾਰਾ ਕੁਛ ਕਰਤਾ, ਪਰ ਤੁਸੀਂ ਕੰਪੈਰੀਜ਼ਨ ਕਰੋ, ਮੈਨੂੰ ਲੱਗਦਾ ਨਹੀਂ ਵੀ ਦਸ ਸਾਲ ਦੇ ਵਿੱਚ ਵੀ ਕਿਸੇ ਸਰਕਾਰ ਨੇ ਇੰਨੇ ਕੰਮ ਕੀਤੇ ਹੋਣਗੇ ਜਿਹਦੀਆਂ ਦੋ ਦੋ ਵਾਰੀ ਵੀ ਰਹਿ ਗਈਆਂ, ਵੀ ਜਿੰਨੇ ਅਸੀਂ ਦੋ ਸਾਲਾਂ 'ਚ ਕੀਤੇ। ਨਹੀਂ, ਆਮ ਤੌਰ 'ਤੇ ਜੇ ਨੌਕਰੀਆਂ ਵੀ ਦੇਣੀਆਂ ਹੋਣ ਤਾਂ ਇਹ ਆਮ ਹੀ ਇੱਕ ਟਰੈਂਡ ਹੈ ਪੂਰੇ ਦੇਸ਼ 'ਚ ਹੀ ਕਿ ਜਦੋਂ ਇਲੈਕਸ਼ਨ ਹੀ ਆ ਜਾਂਦਾ ਉਦੋਂ ਸਰਕਾਰੀ ਨੌਕਰੀਆਂ ਕੱਢਣੀਆਂ ਸ਼ੁਰੂ ਕਰਦੇ ਆ। ਅਸੀਂ ਚਾਲੀ ਹਜ਼ਾਰ ਨੌਕਰੀਆਂ ਪਹਿਲੇ ਦੋ ਸਾਲਾਂ 'ਚ ਦਿੱਤੀਆਂ। ਕੱਚੇ ਮੁਲਾਜ਼ਮ ਪੱਕੇ ਕਰਨੇ ਹੋਣ, ਅਕਾਲੀ ਦਲ ਵਾਲੇ ਦੋ ਹਜ਼ਾਰ ਗਿਆਰਾਂ 'ਚ ਬਿੱਲ ਲੈ ਕੇ ਆਏ ਵੀ ਤੁਹਾਡੇ ਪਹਿਲਾਂ ਚਾਰ ਸਾਲ, ਸਾਢੇ ਚਾਰ ਸਾਲ ਕਿਹਨੇ ਬਾਂਹ ਫੜੀਆਂ ਸੀ, ਪਹਿਲਾਂ ਲਿਆਉਂਦੇ।
ਜੀ
ਚੰਨੀ ਸਾਹਿਬ ਦੋ ਹਜ਼ਾਰ ਸੋਲਾਂ 'ਚ ਲੈ ਕੇ ਆਏ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ, ਕਿਉਂਕਿ ਪੱਕੇ ਕਰਨ ਦੀ ਭਾਵਨਾ ਹੀ ਨਹੀਂ ਸੀ।
ਜੀ
ਅਸੀਂ ਜੇ ਭਾਵਨਾ ਸੀ ਤਾਂ ਆਉਣ ਸਾਰ ਕਮੇਟੀ ਬਣੀ, ਮੈਂ, ਚੀਮਾ ਸਾਹਿਬ ਅਤੇ ਹਰਜੋਤ ਬੈਂਸ ਜੀ ਸੀ ਉਹਦੇ ਮੈਂਬਰ ਸੀ। ਅਸੀਂ ਸਾਰੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਵੱਖ-ਵੱਖ ਜਿਹੜੇ ਡਿਪਾਰਟਮੈਂਟਸ ਦੇ ਬੁਲਾਉਂਦੇ ਰਹੇ, ਸਾਰਾ ਉਹ ਕਰਕੇ ਅਤੇ ਇੱਕ ਇੱਕ ਕਰਕੇ ਜਿਹੜੇ ਪੱਕੇ ਜਿਹੜੇ ਹੈ ਕਰਨੇ ਸ਼ੁਰੂ ਕੀਤੇ। ਅਤੇ ਬਾਕੀ ਮਤਲਬ ਕਿ ਇੱਕ ਛੋਟੀ ਜਿਹੀ ਗੱਲ ਹੈ, ਪਰ ਗੱਲ ਫਿਰ ਉਹੀ ਹੈ, ਜੇ ਉਦਾਹਰਨ ਬਹੁਤ ਵੱਡੀ ਹੈ ਕਿ ਮਾਨ ਸਾਹਿਬ ਦੀ ਸਰਕਾਰ ਨੇ ਫੈਸਲਾ ਲਿਆ ਕਿ ਵਿਧਾਇਕਾਂ ਦੀ ਜਿਹੜੀ ਪੈਨਸ਼ਨ ਹੈ ਉਹ ਇੱਕ ਕੀਤੀ ਜਾਊਗੀ।
ਇੱਕ ਹੋਰ ਬਿਲਕੁਲ ਠੀਕ ਨਹੀਂ ਕੀਤਾ।
ਇਸ ਤੋਂ ਪਹਿਲਾਂ ਕਦੇ ਕਿਸੇ ਨੇ, ਮਤਲਬ ਕਿ ਇਹ ਗੱਲਾਂ ਤੋਂ ਪਤਾ ਲੱਗਦਾ ਕਿ ਸਾ ਸਰਕਾਰ ਦੀ ਇੰਟੈਂਸ਼ਨ ਕੀ ਹੈ, ਮਨਸ਼ਾ ਜਿਹੜੀ ਉਹ ਕੀ ਹੈ, ਹੈ ਨਾ।
ਮਨਸ਼ਾ ਜਿਹੜੀ ਕੀ ਹੈ
ਸੋ ਅਸੀਂ ਆਪਣੇ ਵੱਲੋਂ ਜਿੰਨੇ ਕੁ ਸਰਕਾਰ ਦੀ ਕਮਾਈ ਦੇ ਸਾਧਨ ਸੀ, ਅਸੀਂ ਕਮਾਈ ਵਧਾਉਣ ਦੀ ਵੀ ਕੋਸ਼ਿਸ਼ ਕੀਤੀ ਅਤੇ ਉਹ ਵਧੀ ਵੀ ਹੈ। ਅਤੇ ਅਸੀਂ ਜਿੰਨੀ ਕਮਾਈ ਵਧੀ ਉਹ ਪੰਜੀ ਪੰਜੀ ਪੰਜਾਬ ਦੇ ਲੋਕਾਂ 'ਤੇ ਵੀ ਜਿਹੜਾ ਉਹ ਲਾਇਆ। ਉਹ ਪੈਸੇ ਨਾਲ ਆਪਦੇ ਘਰ ਨਹੀਂ ਭਰੇ, ਆਪਦੇ ਕਾਰੋਬਾਰ ਨਹੀਂ ਚਲਾਏ, ਅਤੇ ਉਹ ਪੈਸੇ ਨੂੰ ਇਮਾਨਦਾਰੀ ਨਾਲ, ਜਿਵੇਂ ਆਪਾਂ ਆਪ ਕੋਈ ਘਰੇ ਕੋਈ ਕੰਮ ਕਰਨਾ ਹੋਵੇ, ਆਪਾਂ ਦਸ ਦੁਕਾਨਾਂ ਤੋਂ ਪੁੱਛ ਕੇ ਕੋਈ ਚੀਜ਼ ਲਿਆਉਂਦੇ ਹਾਂ, ਅਸੀਂ ਜਿੰਨੀ ਸਰਕਾਰ ਦੀ ਕਮਾਈ ਵਧੀ ਹੈ ਉਹ ਪੈਸਾ ਆਪ 'ਤੇ ਘਰਦਿਆਂ ਵਾਂਗੂ ਜਿਹੜਾ ਲਗਾਉਣ ਦੀ ਜਿਹੜੀ ਅੱਗੇ ਕੋਸ਼ਿਸ਼ ਕੀਤੀ ਆ, ਤਾਂ ਹੀ ਉਹ ਤੁਸੀਂ ਦੇਖੋ ਵੀ ਦੋ ਸਾਲਾਂ 'ਚ ਇੰਨੇ ਕੰਮ ਜਿਹੜੇ ਉਹ ਸੰਭਵ ਹੋ ਪਏ ਆ।
ਜੀ। ਅੱਛਾ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਸੀਗੀ, ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਬਹੁਤ ਸਾਰੇ, ਜਿਵੇਂ ਪਹਿਲਾਂ ਮੇਰਾ ਸਵਾਲ ਸੀ, ਅੰਦਰ ਵੀ ਕੀਤੇ ਬੰਦੇ, ਗਠਬੰਧਨ ਹੋ ਰਿਹਾ ਜੀ, ਕਿਤੇ ਨਹੀਂ ਲੱਗਦਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਸੀ, ਇਹਦੇ ਨਾਲ ਜੇ ਗਠਬੰਧਨ ਹੋ ਜਾਂਦਾ ਤੇ ਉਹਨੂੰ ਢਾਹ ਲੱਗੂਗਾ ਜੀ?
ਨਹੀਂ, ਦੇਖੋ, ਅਸੀਂ ਤਾਂ ਪੰਜਾਬ 'ਚ ਪਹਿਲਾਂ ਵੀ ਬੜਾ ਕਲੀਅਰ ਕਰ ਚੁੱਕੇ ਹਾਂ ਕਿ ਤੇਰ੍ਹਾਂ ਦੀ ਤੇਰ੍ਹਾਂ ਸੀਟਾਂ ਆਮ ਆਦਮੀ ਪਾਰਟੀ ਲੜ ਰਹੀ ਹੈ, ਚੌਦ੍ਹਵੀਂ ਚੰਡੀਗੜ੍ਹ ਵਾਲੀ ਵੀ ਲੜ ਰਹੇ ਹਾਂ, ਅਤੇ ਸਾਨੂੰ ਪੂਰੀ ਉਮੀਦ ਵੀ ਹੈ ਕਿ ਲੋਕ ਜਿਸ ਤਰ੍ਹਾਂ ਸਾਡਾ ਕਾਰਜਕਾਲ ਰਿਹਾ ਹੈਗਾ, ਉਹ ਦੂਸਰੀਆਂ ਪਾਰਟੀਆਂ ਦੇ ਵੀ ਕੰਪੈਰੀਜ਼ਨ ਕਰਨਗੇ ਅਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਪੱਧਰ 'ਤੇ ਸਾਥ ਦੇਣਗੇ ਅਤੇ ਬਹੁਤ ਵਧੀਆ ਰਿਜ਼ਲਟ ਲੋਕ ਸਭਾ 'ਚ ਰਹਿਣਗੇ।
ਮਤਲਬ ਭ੍ਰਸ਼ਟਾਚਾਰੀ ਅੰਦਰ ਜਾਣਗੇ।
ਜਾ ਹੀ ਰਿਹਾ ਜੀ ਲਗਾਤਾਰ। ਜਾਂ ਤੁਸੀਂ ਦੱਸੋ ਲਿਹਾਜ਼ ਕੀ, ਤੁਸੀਂ ਤਾਂ ਆਪਦਿਆਂ ਨਾਲ ਲਿਹਾਜ਼ ਨਹੀਂ ਕਰਦੇ ਜਿਹੜੇ ਸਾਡੀ ਪਾਰਟੀ ਵੱਲੋਂ ਐਮ ਐਲ ਏ ਮੰਤਰੀ ਬਣੇ, ਤਾਂ ਅਸੀਂ ਦੂਜੇ ਨਾਲ ਕੀ ਕਰਨੀ ਹੈ?
ਚਲੋ, ਧੰਨਵਾਦ ਸਾਡੇ ਨਾਲ ਗੱਲ ਕਰ ਸਨ ਮੀਤ ਹੇਰ, ਕੈਬਨਿਟ ਮਿਨਿਸਟਰ ਨੇ, ਅੱਜ ਆਏ ਸਨ ਖਾਸ ਤੌਰ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਹੁਣ ਗੱਲਬਾਤ ਕਰਾਂਗੇ ਡਾਕਟਰ ਜਸਪਾਲ ਸਿੰਘ ਸੰਧੂ, ਜਿਹੜੇ ਕਿ ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ। ਸਾਡੇ ਨਾਲ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਸੰਧੂ। ਕੱਲ੍ਹ ਗਏ ਸਨ ਇਹ ਰਾਸ਼ਟਰਪਤੀ ਜਿਹੜੇ ਦੇਸ਼ ਦੇ ਨੇ ਦ੍ਰੋਪਦੀ ਮੁਰਮੂ, ਉਹਨਾਂ ਨੇ ਇਹਨਾਂ ਨੂੰ ਟਰੋਫੀ ਜਿਹੜੀ ਹੈ ਹੈਂਡਓਵਰ ਕੀਤੀ ਹੈ ਮਾਕਾ। ਡਾਕਟਰ ਸਾਹਿਬ, ਪਹਿਲੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਪੰਜਵੀਂ ਵਾਰੀ ਮਾਕਾ ਟਰੋਫੀ ਜਿਹੜੀ ਜਿੱਤੀ ਹੈ।
ਬਹੁਤ ਮਿਹਰਬਾਨੀ ਭੰਡਾਰੀ ਸਾਹਿਬ, ਬਹੁਤ ਖੁਸ਼ੀ ਦਾ ਮੌਕਾ ਹੈ ਤਾਂ, ਬਹੁਤ ਮਿਹਰਬਾਨੀ।
ਤੇ ਡਾਕਟਰ ਸਾਹਿਬ ਦੇਖੋ, ਕਿਆ ਸਮਝਦੇ ਹੋ ਕਿ ਹੋਰ ਕਿਹੜੀ ਚੀਜ਼ ਜਿਹੜੀ ਹੈ ਯੂਨੀਵਰਸਿਟੀ ਨੂੰ ਜੇ ਮਿਲੇ ਤੇ ਇਸ ਤੋਂ ਵੀ ਬੈਟਰ ਪਰਫਾਰਮ ਕਰ ਸਕਦੀ ਯੂਨੀਵਰਸਿਟੀ, ਕਿਉਂਕਿ ਪਹਿਲਾਂ ਹੀ ਵੈਸੇ ਤਾਂ ਪਰਫਾਰਮੈਂਸ ਤੇ ਪਹਿਲਾਂ ਹੀ ਬਹੁਤ ਵਧੀਆ ਯੂਨੀਵਰਸਿਟੀ ਦੀ।
ਹਾਂਜੀ ਬਿਲਕੁਲ ਜੀ, ਇਵਨ ਏਸ਼ੀਅਨ ਗੇਮਸ ਦੇ ਵਿੱਚ ਤੇਰਾਂ ਮੈਡਲ ਸਾਡੀ ਯੂਨੀਵਰਸਿਟੀ ਦੇ ਹਾਈਐਸਟ, ਕਿਸੇ ਯੂਨੀਵਰਸਿਟੀ ਨੇ ਮੈਡਲ ਨਹੀਂ ਆਏ।
ਜੀ
ਬਾਕੀ ਅਸੀਂ ਪੱਚੀਵੀਂ ਵਾਰੀ ਮਾਕਾ ਵੀ ਜਿੱਤੀ ਹੈਗੀ ਹੈ। ਐਂਡ ਮੈਨੂੰ ਯਾਦ ਹੈ ਜੀ, ਜਦੋਂ ਮੈਂ ਯੂਨੀਵਰਸਿਟੀ ਜੁਆਇਨ ਕੀਤੀ ਸੀ ਅਤੇ ਬੜਾ ਕਮੈਂਟ ਦਿੱਤਾ ਗਿਆ ਸੀ ਮੈਨੂੰ ਕਿ ਸਾਨੂੰ ਬੜੇ ਸਾਲ ਮਾਕਾ ਨਹੀਂ ਆਈ, ਅਤੇ ਅਸੀਂ ਤਿੰਨ ਵਾਰੀ ਮਾਕਾ ਵੀ ਆਪਣੇ ਟੈਨਿਓਰ 'ਚ ਲੈ ਲਈ।
ਜੀ
ਸੋ ਇਸ ਕਰਕੇ ਤਾਂ ਇਹਦਾ ਖੁਸ਼ੀ ਤਾਂ ਹੁੰਦੀ ਹੈ ਜਦੋਂ ਤੁਸੀਂ ਇੱਕ ਸਕਸੈਸ ਕਿਸੇ ਗੱਲ ਦੀ ਹੁੰਦੀ ਹੈ।
ਜੀ
ਬਾਕੀ ਇਨਫਰਾਸਟਰਕਚਰ ਬਾਰੇ ਕਾਫੀ ਅੱਛੀ ਯੂਨੀਵਰਸਿਟੀ ਹੈ, ਬਟ ਸਾਡੇ ਦੋ ਤਿੰਨ ਚੀਜ਼ਾਂ ਲੈਕਿੰਗ ਹੈਗੀਆਂ, ਜਿੱਦਾਂ ਸਾਡੇ ਕੋਲ ਐਸਟ੍ਰੋ ਐਸਟ੍ਰੋਟਰਫ ਪੁਰਾਣੀ ਹੋ ਗਈ ਹੈ, ਉਹ ਰਿਪਲੇਸਮੈਂਟ ਦੀ ਰਿਕੁਆਇਰਮੈਂਟ ਹੈ ਇਸ ਟਾਈਮ ਦੇ ਉੱਤੇ ਝੜਨ ਪਈ ਹੈ।
ਜੀ
ਉਹਦੀ ਲਾਈਫ ਬੜੀ ਘੱਟ ਹੁੰਦੀ ਹੈ, ਮੈਂ ਕਿਹਾ ਸੱਤ ਅੱਠ ਸਾਲ ਹੁੰਦੀ ਹੈ, ਬਟ we ਸਾਡੀ ਤਾਂ ਪੰਦਰਾਂ ਸਾਲ ਲਾਸਟ ਕਰ ਗਈ, ਸਾਂਭ ਕੇ ਰੱਖੀ ਹੋਈ ਬੜੀ, ਪਰ now we need to replace that. ਇੱਦਾਂ ਹੀ ਸਾਡੇ ਕੋਲ ਸਿੰਥੈਟਿਕ ਟਰੈਕ ਸਾਨੂੰ ਮਿਲਿਆ ਸੀ ਇੱਕ ਟਾਈਮ 'ਤੇ ਸਿੰਥੈਟਿਕ ਟਰੈਕ, ਅਨਫੋਰਚੂਨੇਟਲੀ ਕਿਸੇ ਰੀਜ਼ਨ ਕਰਕੇ ਉਹ ਕੈਂਸਲ ਕਰ ਦਿੱਤਾ ਗਿਆ। ਉਹ ਸਿੰਥੈਟਿਕ ਟਰੈਕ ਹੋਏਗਾ, ਸਾਡੀ ਐਥਲੈਟਿਕਸ ਦੀ ਪਰਫੋਰਮੈਂਸ ਹੋਰ ਬੈਟਰ ਹੋਏਗੀ। ਬਾਕੀ ਸਾਡਾ ਦੇਖੋ, Government of India already sports science ਨੂੰ ਸਪੋਰਟ ਕਰ ਰਹੀ ਹੈ, ਬੇਕ ਉਹਨਾਂ ਦਾ ਡਿਪਾਰਟਮੈਂਟ ਹੈ, ਉਹੀ ਸਪੋਰਟ ਕਰਦੇ, ਉਹਨੂੰ ਗੋਲਡ ਸਟੈਂਡਰਡ ਬਣਾ ਕੇ ਉਹਨੂੰ ਬਾਕੀ ਯੂਨੀਵਰਸਿਟੀਆਂ ਵਿੱਚ ਵੀ ਰੈਪਲੀਕੇਟ ਕਰ ਰਹੇ ਨੇ, ਉਹ ਸਾਡਾ ਠੀਕ ਚੱਲ ਰਿਹਾ ਹੈਗਾ। ਇੱਥੇ ਦੋ ਤਿੰਨ ਅਕੈਡਮੀਆਂ, ਇੱਕ ਸੈਂਟਰ ਆਫ ਐਕਸਲੈਂਸ ਵੀ ਚੱਲ ਰਹੇ ਨੇ, ਬਟ ਸਾਨੂੰ ਸਿੰਥੈਟਿਕ ਟਰੈਕ ਦੀ ਜ਼ਰੂਰਤ ਹੈ। ਇੱਕ ਸਾਡਾ ਜਦ ਸਵਿਮਿੰਗ ਪੂਲ ਹੈ ਜੀ, ਆਲ ਸੀਜ਼ਨ ਹੋ ਜਾਵੇ।
ਜੀ
ਇਹ ਇਸ ਟਾਈਮ ਵਿੱਚ ਸਾਡੇ ਕੋਲ ਹੈ ਤਾਂ ਇੰਟਰਨੈਸ਼ਨਲ ਲੈਵਲ ਦਾ ਸਵਿਮਿੰਗ ਪੂਲ ਹੈ, ਬਟ ਆਲ ਸੀਜ਼ਨ ਨਹੀਂ ਹੈ। ਜੇ ਆਲ ਸੀਜ਼ਨ ਸਵਿਮਿੰਗ ਪੂਲ ਹੋ ਜਾਏ ਤਾਂ ਫਿਰ ਸਾਡੀ ਸਵਿਮਿੰਗ ਦੀ ਵੀ ਬਹੁਤ ਜ਼ਿਆਦਾ ਮੈਡਲ ਆ ਸਕਣਗੇ।
ਡਾਕਟਰ ਸਾਹਿਬ, ਕੋਈ ਮੈਸੇਜ ਦੇਣਾ ਚਾਹੋ ਯੂਥ ਨੂੰ?
ਜੀ ਦੇਖੋ ਜੀ, ਕਿ ਮੇਰਾ ਤਾਂ ਮੇਰੀ ਤਾਂ ਸਾਰੀ ਕੈਰੀਅਰ ਜਿਹੜਾ ਹੈਗਾ ਸਪੋਰਟਸ 'ਤੇ ਡਿਪੈਂਡੈਂਟ ਹੀ ਸੀਗਾ, ਔਰ ਮੈਂ ਸਪੋਰਟਸ ਮੈਡੀਸਨ ਦਾ ਬੰਦਾ, ਸਪੋਰਟਸ ਦੇ ਕੈਰੀਅਰ ਦੇ ਹਿਸਾਬ ਨਾਲ ਅਸੀਂ ਲੰਘਦੇ ਰਹੇ। ਮੇਰੇ ਤਾਂ ਪੈਸ਼ਨ ਵੈਸੇ ਸੀਗਾ ਸਪੋਰਟਸ ਪ੍ਰਮੋਟ ਕਰਨਾ, ਬਟ ਸਪੋਰਟਸ ਪ੍ਰਮੋਸ਼ਨ ਦਾ ਇੱਕ ਬੜਾ ਐਡਵਾਂਟੇਜ ਹੈਗਾ ਕਿ ਬੱਚੇ ਇੰਗੇਜ ਹੋ ਜਾਂਦੇ ਫਰੂਟਫੁਲੀ। ਅਦਰਵਾਈਜ਼ ਜੇ ਕੱਲ੍ਹ ਵਿਹਲਾ ਆਦਮੀ ਬੈਠੇਗਾ, ਉਹ ਸੌ ਗੱਲਾਂ ਸੋਚੇਗਾ, ਨਸ਼ਾ ਕਰੇਗਾ ਅਤੇ ਬਹੁਤ ਪੰਗੇ ਪੈਣਗੇ ਨਾ। ਇਹ ਨਸ਼ਾ ਸਾਡੇ ਟੈਕਨੀਕਲੀ ਯੂਨੀਵਰਸਿਟੀ ਵਿੱਚ ਨਸ਼ਾ ਨਹੀਂ ਹੈ। ਨਸ਼ਾ ਨਾ ਹੋਣ ਦਾ ਰੀਜ਼ਨ ਇਹ ਹੈ ਕਿ ਸਪੋਰਟਿੰਗ ਕਲਚਰ ਬਹੁਤ ਜ਼ਿਆਦਾ ਹੈ ਇੱਥੇ ਯੂਨੀਵਰਸਿਟੀ ਦੇ ਵਿੱਚ।
ਚਲੋ, ਧੰਨਵਾਦ ਸਾਡੇ ਨਾਲ ਗੱਲ ਕਰਨ। ਇਹ ਸਨ ਡਾਕਟਰ ਜਸਪਾਲ ਸਿੰਘ ਸੰਧੂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਪੰਜੀ ਵਾਰ ਜਿਹੜੀ MAKA ਟਰਾਫੀ ਜਿੱਤਣਾ ਆਪਣੇ ਆਪ 'ਚ ਮਾਇਨੇ ਰੱਖਦਾ ਤੇ ਇਹਨਾਂ ਨੂੰ ਛੇ ਸਾਲ ਤੋਂ ਅ, ਲਗਾਤਾਰ ਵਾਈਸ ਚਾਂਸਲਰ ਨੇ ਯੂਨੀਵਰਸਿਟੀ ਦੇ ਤੇ ਤਿੰਨ ਵਾਰਾਂ ਇਹਨਾਂ ਦੇ ਟੈਨਿਓਰ ਦੇ ਵਿੱਚ MAKA ਟਰਾਫੀ ਜਿਹੜੀ ਹੈ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਆਪਣੇ ਨਾਂ ਕੀਤੀ ਹੈ। ਅਸੀਂ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਯੂਥ ਨੂੰ ਵੀ ਸਾਡਾ ਇਹੋ ਹੀ ਮੈਸੇਜ ਹੈ ਕਿ ਖੇਡਾਂ ਵੱਲ ਲੱਗੋ। ਨਸ਼ੇ ਜਿਹੜੇ ਆ ਉਹ ਆਪ ਵੀ ਤੁਸੀਂ ਬਰਬਾਦ ਹੁੰਦੇ ਹੋ ਤੇ ਤੁਹਾਡਾ ਪਰਿਵਾਰ ਵੀ ਨਸ਼ਿਆਂ ਦੇ ਵਿੱਚ ਰੁੜ ਜਾਂਦਾ, ਬਰਬਾਦ ਹੋ ਜਾਂਦਾ। ਅੰਮ੍ਰਿਤਸਰ ਤੋਂ dee4unews ਦੀ ਦੀਪਕ ਭੰਡਾਰੀ ਦੀ ਖਾਸ ਰਿਪੋਰਟ।